ਕੁਝ ਲੋਕ ਇੰਨੇ ਕੁ ਸਿਆਣੇ ਬਣਦੇ ਆ, ਕਿਸੇ ਦੇ ਘਰਾਂ ਵਿੱਚ ਪਿਆ ਹੋਇਆ ਕਲੇਸ਼ ਨਿਬੇੜਨ ਦੀ ਗੱਲ ਕਰਦੇ ਨੇ, ਪਰ 10 ਘੰਟਿਆਂ ਦੇ ਵਿੱਚ ਅਕਲ ਟਿਕਾਣੇ ਕਰਤੀ। ਕਿਹਨੇ? ਜਿਹੜੀ ਉੱਪਲ ਐਡੀ ਤੋਂ ਟਰੈਕਟਰ ਚਲਾਉਣ ਵਾਲੀ ਮਸ਼ਹੂਰ ਕੁੜੀ ਸੀ, ਜਿਹਦੀਆਂ ਵੀਡੀਓ ਵਾਇਰਲ ਹੋਈਆਂ ਉਸ ਮੁੰਡੇ ਦੇ ਨਾਲ ਅਸ਼ਲੀਲ, ਤੇ ਬੀਬੀ ਵਕੀਲ ਵੀ ਸਾਹਮਣੇ ਆਈ। ਉਹਨੇ ਪਹਿਲਾਂ ਕਿਹਾ ਕਿ ਕੁੜੀ ਸਹੀ ਹੈ, ਕੁੜੀ ਨੂੰ ਇਨਸਾਫ ਦਿਵਾਵਾਂਗੇ, ਮੁੰਡਾ ਗਲਤ ਹੈ। ਤੇ ਜਦੋਂ ਕੁੜੀ ਨੇ ਮੁੰਡੇ ਵਾਲੇ ਪਰਿਵਾਰ ਨਾਲ ਮਿਲ ਕੇ ਸਮਝੌਤਾ ਕਰ ਲਿਆ, ਲੈ ਦੇ ਕੇ ਨਿਬੜ ਗਿਆ ਕੰਮ। ਪਤਾ ਸੀ ਵੀ ਸਾਡਾ ਮੁੰਡਾ ਵੀ 5-4 ਸਾਲ ਜੇਲ੍ਹ ਕੱਟ ਸਕਦਾ ਹੈ, ਤੇ ਕੁੜੀ ਨੂੰ ਪਤਾ ਸੀ ਵੀ ਮੇਰੀ ਇੱਜ਼ਤ ਜਿੰਨੀ ਕੁ ਬਚੀ ਹੈ, ਉਹ ਹੋਰ ਮਿੱਟੀ ਵਿੱਚ ਮਿਲ ਸਕਦੀ ਹੈ। ਅਮੀਰ ਨੇ, ਲੈ ਦੇ ਕੇ ਨਿਬੜ ਗਿਆ ਘਰ ਦੇ ਵਿੱਚ। ਪਰ ਮਾੜੀ ਗੱਲ ਨਹੀਂ, ਜੇ ਕਿਸੇ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜੇ, ਜਿਹੜੇ ਹੱਥਾਂ ਨਾਲ ਤਾੜੀ ਵੱਜੀ ਸੀ, ਉਹਨਾਂ ਹੱਥਾਂ ਦੇ ਨਾਲ ਤਾੜੀ ਨੂੰ ਸਮੇਟਿਆ ਵੀ ਜਾ ਸਕਦਾ। ਕੋਈ ਬੁਰਾ ਨਹੀਂ, ਚੰਗਾ ਹੋਇਆ। ਪਰ ਉਹਨਾਂ ਦਾ ਕੀ ਕਰੀਏ ਜਿਨ੍ਹਾਂ ਨੇ ਘਰਾਂ ਵਿੱਚ ਜਾ ਕੇ ਹੱਲਾਸ਼ੇਰੀ ਦੇ ਨਾਲ ਕਿਸੇ ਨੇ ਫੂਲਨ ਦੇਵੀ ਬਣਾਤਾ ਕੁੜੀ ਨੂੰ, ਕਿਸੇ ਨੇ ਇਹ ਕਿਹਾ ਅਸੀਂ ਇੱਜ਼ਤਾਂ ਦੇ ਰਾਖੇ ਹਾਂ। ਕਈ ਨਿਹੰਗ ਬਾਣੇ ਵਿੱਚ ਸੁੱਖਾ ਪੀਣੇ ਜਿਹੜੇ NGO ਦੇ ਮਾਲਕ ਨੇ ਉਹ ਗਏ, ਕਿਉਂਕਿ ਇਹ ਬੰਦੇ ਕੁਝ ਬਲੈਕਮੇਲਰ ਵੀ ਹੁੰਦੇ ਆ। ਤੇ ਪਰ ਉਹ ਕੁੜੀ ਨੇ ਸਮਝੌਤਾ ਕਰਕੇ ਸਭ ਦੀ ਖੇਡ ਖਰਾਬ ਕਰਤੀ। ਦੋ ਗੱਲਾਂ ਧਿਆਨ ਦੇ ਨਾਲ ਸੁਣਿਓ। ਇੱਕ ਤਾਂ ਵਿਚਾਰੀ ਜਿਹੜੀ ਵਕੀਲ ਹੈ ਕੁੜੀ, ਉਹਦੀ ਫੀਸ ਮਾਰੀ ਗਈ। ਹੁਣ ਉਹ ਕਹਿੰਦੀ ਅਸੀਂ ਤਾਂ ਵੀਡੀਓ ਡਿਲੀਟ ਕਰਦੇ ਹੀ ਨਹੀਂ। ਇਹਨਾਂ ਲੋਕਾਂ ਦੀ ਔਕਾਤ ਸਾਹਮਣੇ ਆ ਜਾਂਦੀ ਹੈ। ਮਤਲਬ ਇਹਨਾਂ ਨੂੰ ਨਿਆਂ ਦੇ ਨਾਲ ਜਾਂ ਇਨਸਾਫ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਇਹਨਾਂ ਨੂੰ ਆਪਣੀ ਜੇਬ ਤੱਕ ਮਤਲਬ ਹੁੰਦਾ। ਪਹਿਲਾਂ ਕੁੜੀ ਸਹੀ ਸੀ, ਜਦੋਂ ਘਰ ਦੇ ਵਿੱਚ ਕੰਪਰੋਮਾਈਜ਼ ਹੋ ਗਿਆ, ਹੁਣ ਕੁੜੀ ਗਲਤ ਬਣਾਤੀ ਵਕੀਲਾਂ ਨੇ। ਚਲੋ ਵਕੀਲਾਂ ਦਾ ਤਾਂ ਹੁਣ ਕੰਮ ਹੁੰਦਾ ਵੀ ਜਿਹੜੀ ਧਿਰ ਦੇ ਨਾਲ ਖੜਨਾ ਹੁੰਦਾ, ਉਹਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪੈਸੇ ਲਏ ਜਾਂਦੇ ਆ। ਪਰ ਜਿਹੜੇ ਨੇ ਆਡੀਓ AI ਦੇ ਨਾਲ ਬਣਾ ਕੇ ਵਾਇਰਲ ਕੀਤੀ ਸੀ, ਮਹਿਰੋਂ ਖੱਚ ਦੀ ਬਲਾਤਕਾਰੀ ਦੀ ਗੱਲ ਕਰਦਾ ਮੈਂ, تے کہندے ہن اوہدی جیہڑی ٹکٹ ہے AI ਦੇ ਨਾਲ ਬਣਾਈ ਗਈ، ਉਹ ਟਿਕਟ ਵੀ ਕਹਿੰਦੇ ਹੁਣ ਰੱਦ ਕਰਨੀ ਪਈ। ਉਹ ਵੀ ਕਹਿੰਦੇ ਟੇਚੀ 'ਚ ਕੱਪੜੇ ਪਾ ਕੇ ਦੁਬਈ ਏਅਰਪੋਰਟ ਤੇ ਆ ਗਿਆ ਸੀ, ਪਰ ਜਦੋਂ ਪਤਾ ਲੱਗਿਆ ਕਿ ਸਮਝੌਤਾ ਹੋ ਗਿਆ, ਫਿਰ ਟਿਕਟ ਕਹਿੰਦੇ ਕੈਂਸਲ ਕਰਾਉਣੀ ਪਈ, ਰੱਦ ਕਰਾਉਣੀ ਪਈ। ਅੱਛਾ, ਉਹ ਜਿਹੜੀ ਆਡੀਓ ਹੈ ਨਾ, ਉਹ ਵੀ AI ਦੇ ਨਾਲ ਬਣਾਈ ਗਈ ਸੀ ਤੇ ਹੁਣ ਟਿਕਟ ਵੀ ਸ਼ਾਇਦ AI ਦੇ ਨਾਲ ਹੀ ਰੱਦ ਕਰਵਾਉਣੀ ਪਈ ਹੋਵੇ, ਕੋਈ ਸ਼ੱਕ ਨਹੀਂ। ਇੱਕ ਬੇਨਤੀ ਹੈ, ਇਹ ਲੋਕ ਜਿਹੜੇ ਸਮਾਜ ਵਿੱਚ ਗੰਦ ਪਾਉਂਦੇ ਨੇ, ਅਸ਼ਲੀਲ ਵੀਡੀਓ, ਕੁੜੀ ਦੀ ਗਲਤੀ ਸੀ ਜਾਂ ਮੁੰਡੇ ਦੀ ਗਲਤੀ ਸੀ? ਮੈਂ ਪਹਿਲਾਂ ਵੀ ਕਿਹਾ ਵੀ ਤਾੜੀ ਇੱਕ ਹੱਥ ਨਾਲ ਨਹੀਂ, ਦੋਨਾਂ ਹੱਥਾਂ ਨਾਲ ਵੱਜਦੀ ਹੈ। ਕਿੰਨੀ ਕੁ ਉਮਰ ਸੀ ਮੁੰਡੇ ਦੀ? 16-17 ਸਾਲ, ਕੁੜੀ ਦੀ 18 ਸਾਲ ਹੋਊ, ਇਹਦੋਂ ਵੱਧ ਤਾਂ ਹੋਣੀ ਨਹੀਂ। ਉਹਦੇ ਪਿਓ ਨੇ, ਮੁੰਡੇ ਦੇ ਨੇ ਕਿੱਡੀਆਂ ਕਿੱਡੀਆਂ ਫੜਾਂ ਮਾਰੀਆਂ। ਕਹਿੰਦਾ ਜੀ ਵੀਡੀਓ ਵਿੱਚ ਮੁੰਡਾ ਹੋਰ ਹੈ, ਸਾਡਾ ਮੁੰਡਾ ਨਹੀਂ। ਜਦੋਂ ਰੌਲਾ ਪੈ ਗਿਆ, ਲੋਕ ਕੁਝ ਤੋਤੀ ਬਦਮਾਸ਼ ਸਾਹਮਣੇ ਆਏ, ਅਸੀਂ ਮੁੰਡੇ ਨੂੰ ਨਹੀਂ ਛੱਡਾਂਗੇ। ਬਦਮਾਸ਼ਾਂ ਦੀ ਬਦਮਾਸ਼ੀ ਰੁਲ ਗਈ, ਮਹਿਰੋਂ ਖੱਚ ਵਰਗਿਆਂ ਦੀ ਟਿਕਟ ਰੱਦ ਹੋ ਗਈ, ਵਕੀਲਾਂ ਦੀ ਫੀਸ ਮਾਰੀ ਗਈ। ਜਿਹੜੇ ਫੇਸਬੁੱਕ ਤੇ ਇੱਧਰ ਉੱਧਰਲੀਆਂ ਛੱਡ ਕੇ ਚਾਰ ਪੈਸੇ ਕਮਾਉਣਾ ਚਾਹੁੰਦੇ ਸੀ ਤੇ ਉਹਨਾਂ ਦਾ ਮੁੱਦਾ ਖਤਮ ਹੋ ਗਿਆ। ਹੁਣ ਵਿਚਾਰੇ ਕੀ ਕਰਨ? ਹੁਣ ਵਕੀਲਾਂ ਨੇ ਤਾਂ ਸਿੱਧਾ ਹੀ ਕਹਿ ਤਾ ਕਿ ਜਿਹੜੀ ਵੀਡੀਓ ਅਸ਼ਲੀਲ ਉਹ ਕੁੜੀ ਦੀ ਤੇ ਮੁੰਡੇ ਦੀ ਵਾਇਰਲ ਹੋਈ ਹੈ, ਕਿ ਅਸੀਂ ਡਿਲੀਟ ਕਿਉਂ ਕਰੀਏ? ਮਤਲਬ ਅਸੀਂ ਵਕੀਲ ਹੋ ਕੇ ਜਲੂਸ ਕੱਢਾਂਗੇ, ਅਸੀਂ ਸਮਾਜ ਵਿੱਚ ਗੰਦ ਪਾਵਾਂਗੇ। ਤੇ ਜਿਹੜਾ ਕੁੜੀ ਮਾਰ ਕੇ ਭੱਜਿਆ ਸੀ, ਹੁਣ ਪਤਾ ਨਹੀਂ AI ਨਾਲ ਆਡੀਓ ਬਣੀ ਹੈ ਜਾਂ ਕਿਤੇ ਬੈਠਾ ਵਿਚਾਰਾ ਲੁਕਿਆ ਛਿਪਿਆ, ਤੇ ਉਹਨੂੰ ਟਿਕਟ ਰੱਦ ਕਰਾਉਣੀ ਪਈ। ਤੇ ਜਿਹੜੀਆਂ ਲੋਕਾਂ ਨੇ ਪੋਸਟਾਂ ਪਾਈਆਂ, ਆ ਗਿਆ ਜਰਨੈਲ, ਆ ਗਿਆ ਸ਼ੇਰ, ਹੁਣ ਉਹਨਾਂ ਨੂੰ ਪੋਸਟਾਂ ਡਿਲੀਟ ਕਰਨੀਆਂ ਪੈਣਗੀਆਂ। ਕੀ ਕਰਨ ਵਿਚਾਰੇ? ਜਿਹੜੇ ਤੋਤੇ ਬਦਮਾਸ਼ ਬਣੇ ਸੀ, ਉਹਨਾਂ ਦੀ ਬਦਮਾਸ਼ੀ ਮਿੱਟੀ ਵਿੱਚ ਰੁਲ ਗਈ। ਬਥੇਰਿਆਂ ਨੇ ਜ਼ੋਰ ਲਾਇਆ, ਆਹ ਲੱਖੇ ਸਿਧਾਣੇ ਵਰਗੇ, ਭਾਨੇ ਵਰਗੇ, ਬਸ ਸਾਨੂੰ ਮੁੰਡਾ ਮਿਲ ਜੇ, ਅਸੀਂ ਬੰਦੇ ਦਾ ਪੁੱਤ ਬਣਾ ਕੇ ਛੱਡਾਂਗੇ। ਹੁਣ ਕਈ ਖੱਚ ਉਹ ਕੁੜੀ ਦੇ ਘਰੇ ਚਲੇ ਗਏ। ਉੱਥੇ ਜਾ ਕੇ ਹਲੇ ਵੀ ਇਹ ਭਕਾਈ ਮਾਰਨੋਂ ਹਟਦੇ ਨਹੀਂ ਵੀ ਅਗਲੇ ਦਾ ਰੌਲਾ ਸੀ, ਉਹ ਕੁੜੀ ਮੁੰਡੇ ਨੇ ਜੇ ਗਲਤੀ ਕਰ ਲਈ ਤਾਂ ਅਗਲੇ ਨੂੰ ਅਹਿਸਾਸ ਹੋ ਗਿਆ, ਅਗਲੇ ਨੇ ਘਰੇ ਬੈਠ ਕੇ ਉਹ ਮਸਲਾ ਸੁਲਝਾ ਲਿਆ। ਭਾਵੇਂ ਲੈਣ ਦੇਣ ਕੀਤਾ ਹੋਵੇ ਕੋਈ, ਅਗਲੇ ਦੇ ਪਰਿਵਾਰ ਦਾ ਮਸਲਾ ਹੈ। ਪਰ ਇੱਕ ਗੱਲ ਚੇਤੇ ਰੱਖਿਓ ਵੀ ਜੇ ਇਹ ਮੀਡੀਆ ਰਾਹੀਂ ਇੰਨਾ ਗੰਦ ਖੁਦ ਸੋਸ਼ਲ ਮੀਡੀਆ ਵਾਲੇ ਪਾ ਰਹੇ ਨੇ, ਤਾਂ ਫਿਰ ਆਉਣ ਵਾਲੀਆਂ ਪੀੜ੍ਹੀਆਂ ਚੇਤੇ ਰੱਖਣਗੀਆਂ ਔਰ ਇਹਨਾਂ ਨੂੰ ਸਵਾਲ ਕੀਤੇ ਜਾਣਗੇ ਵੀ ਨਾ ਕਿਸੇ ਗੱਲ ਦਾ ਪਤਾ ਨਾ ਸਤਾ, ਵਾਧੂ ਦਾ ਰੌਲਾ ਪਾਈ ਚੱਲੋ। ਇੱਕ ਲਾਸਟ ਬੇਨਤੀ ਕਰਦੇ ਹਾਂ, ਬਹੁਤਾ ਲੰਬਾ ਚੌੜਾ ਨਾ ਬੋਲਾਂ। ਜਿਹੜੇ ਵੀ ਬੱਚੇ ਇਹੋ ਜਿਹੀਆਂ ਗਲਤੀਆਂ ਕਰਦੇ ਨੇ, ਉਹ ਸਮਾਜ ਦਾ ਹਿੱਸਾ ਨੇ। ਇਹ ਨਾ ਸੋਚਿਆ ਕਰੋ ਕਿ ਇਹ ਕੁੜੀ ਬੇਗਾਨੀ ਹੈ, ਇਹ ਮੁੰਡਾ ਬੇਗਾਨਾ, ਇਹ ਨਾ ਸੋਚਿਆ ਕਰੋ। ਜਿਹੜਾ ਵੀ ਇਨਸਾਨ ਸੰਸਾਰ ਤੇ ਆਇਆ, ਉਹ ਸੰਸਾਰ ਦੇ ਵਿੱਚ ਸਮਾਜ ਦਾ ਹਿੱਸਾ ਹੈ। ਪਤਾ ਨਹੀਂ ਕਿਸੇ ਕੁੜੀ ਦਾ ਰਿਸ਼ਤਾ ਕਿਹਦੇ ਨਾਲ ਜੁੜੇ, ਕਿਸੇ ਮੁੰਡੇ ਦਾ ਰਿਸ਼ਤਾ ਕਿਹਦੇ ਨਾਲ ਜੁੜੇ, ਇਹ ਕਿਸੇ ਨੂੰ ਕੁਝ ਨਹੀਂ ਪਤਾ। ਤੇ ਜੇ ਕੋਈ ਬੱਚੇ ਤੋਂ ਗਲਤੀ ਹੁੰਦੀ ਹੈ, ਉਹਨੂੰ ਉਸ ਤਰੀਕੇ ਨਾਲ ਸੁਲਝਾਉਣ ਦੀ ਕੋਸ਼ਿਸ਼ ਕਰਿਆ ਕਰੋ। ਬਹੁਤ ਵੱਡਾ ਪਲੇਟਫਾਰਮ ਹੈ ਮੀਡੀਆ, ਤੇ ਕੇਵਲ ਆਪਣਾ ਉੱਲੂ ਸਿੱਧਾ ਕਰਨ ਵਾਸਤੇ, ਚਾਰ ਪੈਸੇ ਕਮਾਉਣ ਖਾਤਰ ਐਵੇਂ ਊਲ ਜਲੂਲ ਬੋਲ ਕੇ ਨਾ ਗੰਦ ਨਾ ਪਾਓ। ਇਹ ਜਿੰਨਾ ਵੀ ਗੰਦ ਤੁਸੀਂ ਪਾਓਗੇ ਨਾ, ਇਹ ਔਨ ਰਿਕਾਰਡ ਰਹਿਣਾ, ਇਹ ਡਾਟਾ ਖਤਮ ਨਹੀਂ ਹੋਣਾ। ਪਤਾ ਨਹੀਂ ਕਿੰਨੇ ਸਮੇਂ ਤੱਕ ਇਹ ਮੀਡੀਆ ਤੇ ਤੁਹਾਡੀਆਂ ਕਹੀਆਂ ਹੋਈਆਂ ਗੱਲਾਂ ਬਾਤਾਂ ਘੁੰਮਦੀਆਂ ਰਹਿਣਗੀਆਂ। ਕਦੇ ਨਾ ਸੋਚੋ ਵੀ ਅਸੀਂ ਕੀ ਲੈਣਾ ਹੈ, ਇਹ ਕਿਹਦਾ ਮਸਲਾ ਸੀ। ਚੇਤੇ ਰੱਖਿਓ, ਇੱਕ ਦਿਨ ਇਹ ਮਸਲਾ ਤੁਹਾਡੇ ਘਰ ਦਾ ਵੀ ਹੋ ਸਕਦਾ ਹੈ। ਬਹੁਤੇ ਉਹ ਕਤੀੜ ਨੇ ਜਿਨ੍ਹਾਂ ਨੇ ਉਹ ਕੁੜੀ ਦੀ ਵੀਡੀਓ ਜਾਣ ਬੁੱਝ ਕੇ ਵਿਊ ਲੈਣ ਵਾਸਤੇ ਵਾਇਰਲ ਕੀਤੀ ਔਰ ਜਾਣ ਬੁੱਝ ਕੇ ਵਧਾ ਚੜ੍ਹਾ ਕੇ ਗੱਲਾਂ ਕੀਤੀਆਂ। ਕਈ ਉਹ ਘੜੰਮ ਚੌਧਰੀ ਨੇ ਜਿਹੜੇ ਕਹਿੰਦੇ ਅਸੀਂ ਸਿੱਖ ਹਾਂ, ਅਸੀਂ ਸਮਾਜ ਦੀ ਰੱਖਿਆ ਕਰਨ ਵਾਲੇ ਹਾਂ, ਅਸੀਂ ਧੀਆਂ ਭੈਣਾਂ ਦੀ ਇੱਜ਼ਤ ਦੇ ਰਾਖੇ ਹਾਂ, ਤੇ ਉਹ ਵੀ ਆਪਣੇ ਆਪ ਨੂੰ ਕੰਟਰੋਲ ਨਹੀਂ ਕਰ ਸਕੇ। ਚਾਰ ਛਿੱਲੜਾਂ ਦੀ ਖਾਤਰ, ਪੈਸਿਆਂ ਦੀ ਖਾਤਰ ਉਹ ਕੁੜੀ ਦੀਆਂ ਵੀਡੀਓ ਵਾਇਰਲ ਕਰ ਦਿੱਤੀਆਂ। ਹਾਲਾਂਕਿ ਜਦੋਂ ਸਮਝੌਤਾ ਹੋਇਆ, ਉਹ ਕੁੜੀ ਨੇ, ਮੁੰਡੇ ਵਾਲੇ ਪਰਿਵਾਰ ਨੇ ਇਹ ਰਿਕੁਐਸਟ ਕੀਤੀ, ਬੇਨਤੀ ਕੀਤੀ ਕਿ ਸਾਡਾ ਜੋ ਵੀ ਡਾਟਾ ਵਾਇਰਲ ਹੋਇਆ ਹੈ, ਜਿਹਦੇ ਕੋਲੇ ਹੈਗਾ, ਉਹ ਕਿਰਪਾ ਕਰਕੇ ਡਿਲੀਟ ਕਰ ਦਿਓ। ਔਰ ਜੇ ਕਿਸੇ ਨੂੰ ਸੰਗ ਸ਼ਰਮ ਹੈ ਮਾੜੀ ਮੋਟੀ, ਤਾਂ ਉਹ ਡਾਟਾ ਡਿਲੀਟ ਕਰ ਦਿਓ।
ਤੇ ਨਹੀਂ ਇਹ ਭੁਲੇਖੇ ਵਿੱਚ ਨਾ ਰਹਿਓ, ਜੇ ਅੱਜ ਉਹ ਕੁੜੀ ਤੇ ਮੁੰਡੇ ਦੀ ਤੁਸੀਂ ਮਿੱਟੀ ਪਲੀਤ ਕੀਤੀ ਹੈ, ਕੱਲ੍ਹ ਨੂੰ ਇਹ ਹਾਦਸਾ ਤੁਹਾਡੇ ਘਰ ਵਿੱਚ ਵੀ ਹੋ ਸਕਦਾ ਹੈ। ਮੈਂ ਦੋ ਗੱਲਾਂ ਇੱਥੇ ਮੇਨ ਕੀਤੀਆਂ ਨੇ। ਇੱਕ ਤਾਂ ਜਿਹੜੇ ਕਾਨੂੰਨ ਦੇ ਰਖਵਾਲੇ ਬਣਦੇ ਨੇ ਵਕੀਲ ਸਾਹਿਬ, ਜਦੋਂ ਚਾਰ ਪੈਸੇ ਆਉਣ ਦੀ ਆਸ ਸੀ ਉਦੋਂ ਮੁੰਡੇ ਨੂੰ ਵੀ ਸੱਚਾ ਬਣਾਉਣ ਵਾਸਤੇ ਤੁਰ ਪਏ ਤੇ ਕੁੜੀ ਦੇ ਹੱਕ ਵਿੱਚ ਖੜ੍ਹ ਕੇ ਵੀ ਉਹਨੂੰ ਸੱਚਾ ਬਣਾਉਣ ਵਾਸਤੇ ਤੁਰ ਪਏ। ਜਦੋਂ ਹੋ ਗਿਆ ਕੰਪਰੋਮਾਈਜ਼, ਉਦੋਂ ਮੁੰਡੇ ਦਾ ਵਕੀਲ ਕਹਿੰਦਾ ਮੁੰਡਾ ਗਲਤ ਹੈ ਜੀ, ਕੁੜੀ ਦੀ ਵਕੀਲ ਕਹਿੰਦੀ ਕੁੜੀ ਗਲਤ ਹੈ ਜੀ। ਜਾਣੀ ਕਿ ਆਹ ਔਕਾਤ ਹੈ ਇਹਨਾਂ ਲੋਕਾਂ ਦੀ। ਕਦੇ ਨਾ ਇਹ ਸੋਚਿਓ ਵੀ ਇਹ ਹਾਦਸਾ ਜੇ ਗੁਆਂਢੀ ਦੇ ਘਰ ਵਿੱਚ ਵਾਪਰਿਆ ਤਾਂ ਇਹ ਮੇਰੇ ਘਰ ਵਿੱਚ ਵੀ ਵਾਪਰ ਸਕਦਾ ਹੈ। ਬਹੁਤ ਵੱਡਾ ਪਲੇਟਫਾਰਮ ਹੈ ਮੀਡੀਆ। ਮੀਡੀਆ ਰਾਹੀਂ ਉਹ ਗੱਲਬਾਤ ਕਰੋ ਜਿਹੜੀ ਕਹੀ ਗੱਲ ਦਾ ਤੁਹਾਨੂੰ ਖਮਿਆਜਾ ਨਾ ਭੁਗਤਣਾ ਪਵੇ। ਇਹ ਬੇਨਤੀ ਪ੍ਰਵਾਨ ਕਰਿਓ। ਜਿਹਦੇ ਕੋਲੇ ਵੀ ਉਹ ਕੁੜੀ ਦੀ ਅਸ਼ਲੀਲ ਵੀਡੀਓ ਹੈਗੀ ਆ, ਕੋਈ ਡਾਟਾ ਹੈਗਾ, ਕਿਰਪਾ ਕਰਕੇ ਉਹਨੂੰ ਡਿਲੀਟ ਕਰ ਦਿਓ। ਜੇ ਤੁਸੀਂ ਇਹ ਵਿਸ਼ਵਾਸ ਕਰਦੇ ਹੋ ਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਇਹ ਪਰਿਵਾਰਕ ਮਸਲੇ ਨੇ, ਪਰਿਵਾਰ ਤੱਕ ਹੀ ਰਹਿਣ ਦਿਆ ਕਰੋ। ਐਵੇਂ ਨਾ ਚੌਧਰੀ ਬਣ ਕੇ ਉਛਾਲਿਆ ਕਰੋ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।